ਆ ਦੇਖੋ ਜੀ, ਪੁਲਿਸ ਮੁਲਾਜ਼ਮਾਂ ਦਾ ਹਾਲ ਦੇਖੋ। ਇਹ ਏਐਸਆਈ ਸੁਖਵਿੰਦਰ ਸਿੰਘ, ਇੱਕ ਸੌ ਚੁਰੰਜਾ ਨੰਬਰ ਬੈਲਟ ਇਹਨਾਂ ਦੀ। ਇਹਨਾਂ ਦੇ ਜੇਬ ਦੇ ਵਿੱਚੋਂ ਇੱਕ ਲੈਟਰ ਨਿਕਲਿਆ ਜਿੱਥੋਂ ਸਾਨੂੰ ਪਛਾਣ ਹੋਈ ਆ, ਅਤੇ ਇਹਨਾਂ ਦੀ ਜੇਬ ਦੇ ਵਿੱਚੋਂ ਇੱਕ ਮੋਬਾਈਲ ਨਿਕਲਿਆ ਹੈ। ਤੇ ਆ ਤੁਹਾਨੂੰ ਚੰਗੀ ਤਰ੍ਹਾਂ ਦਿਖਾ ਦਿੰਦੇ ਹਾਂ। ਆਹ ਦੇਖ ਸਕਦੇ ਹੋ ਤੁਸੀਂ, ਇਹਨਾਂ ਨੂੰ ਬੱਸ ਦੇ ਵਿੱਚੋਂ ਕੋਈ ਲਾਹ ਕੇ ਸੁੱਟ ਗਿਆ ਇੱਥੇ, ਤੇ ਅਸੀਂ ਇਹਨਾਂ ਨੂੰ ਪਾਣੀ ਪੂਣੀ ਪਿਆਇਆ ਵਾ, ਕੁਰਸੀ ਤੇ ਬਿਠਾਇਆ ਵਾ ਆਪਣੇ ਵੱਲੋਂ। ਠੀਕ ਹੈ ਜੀ। ਮਹਿਕਮੇ ਸੰਬੰਧੀ ਲਾ ਲਓ ਜਾਂ ਇੱਕ ਇਨਸਾਨੀਅਤੀ ਤੌਰ ਤੇ ਲਾ ਲਓ ਕਿ ਸ਼ਾਇਦ ਕੋਈ ਬੰਦਾ ਟੈਨਸ਼ਨ ਦੇ ਵਿੱਚ ਨਾ ਹੋਵੇ, ਪਰ ਜਦੋਂ ਸਾਨੂੰ ਪਤਾ ਲੱਗਾ ਤੇ ਇਹਦੇ ਜੇਬਾਂ ਦੇ ਵਿੱਚੋਂ ਆਹ ਪੱਤਾ ਸਾਹਿਬ ਤਮਾਕੂ ਅਤੇ ਆਹ ਜਿਹੜੀ ਦਵਾਈ ਸਰਕਾਰ ਵੱਲੋਂ ਬੈਨ ਕੀਤੀ ਗਈ ਪੈਰਾਸੀਟਾਮੋਲ ਨ- ਨਸ਼ੇ ਵਾਲੀ, ਉਹ ਨਿਕਲੀ ਹੈ ਅਤੇ ਇਹ ਨੀਂਦ ਵਾਲੀਆਂ ਗੋਲੀਆਂ ਹਨ। ਤੁਸੀਂ ਸਾਫ਼ ਦੇਖ ਸਕਦੇ ਜੇ ਵੀ ਪੱਤੇ ਵਿੱਚੋਂ ਕਿੰਨੀਆਂ ਨਿਕਲੀਆਂ ਹਨ ਤੇ ਕਿੰਨੀਆਂ ਇਹਨਾਂ ਖਾਧੀਆਂ ਹੋਣਗੀਆਂ, ਉਹ ਨਿਕਲੀਆਂ ਹਨ। ਸ਼ਾਇਦ ਬੱਸ ਵਾਲਿਆਂ ਵੀ ਇਸੇ ਕਰਕੇ ਲਾਹ ਦਿੱਤਾ ਹੋਵੇ, ਪਰ ਜ਼ਿੰਮੇਵਾਰੀ ਬੱਸ ਵਾਲਿਆਂ ਦੀ ਵੀ ਬਣਦੀ ਹੈ ਕਿ ਸਰਕਾਰੀ ਟਿਕਟ ਲੈ ਕੇ ਜਦ ਮੁਲਾਜ਼ਮ ਚੜ੍ਹਿਆ ਹੈ ਤੇ ਪੁਲਿਸ ਨੂੰ ਤੁਹਾਨੂੰ ਸੂਚਿਤ ਕਰਨਾ ਚਾਹੀਦਾ ਹੈ ਕਿ ਤੁਹਾਡਾ ਮੁਲਾਜ਼ਮ ਇਸ ਟਾਈਮ ਇਸ ਹਾਲਤ ਦੇ ਵਿੱਚ ਹੈ। ਤੇ ਆਹ ਪ੍ਰੈਗਾ ਕੈਪਸੂਲ ਹਨ, ਤੁਸੀਂ ਸਾਫ਼ ਦੇਖ ਸਕਦੇ ਜੇ ਕਿ ਸਰਕਾਰ ਵੱਲੋਂ ਤਾਂ ਬੈਨ ਕੀਤੇ ਗਏ ਹਨ, ਪਰ ਇਹ ਮੁਲਾਜ਼ਮਾਂ ਦੀ ਜੇਬਾਂ ਦੇ ਵਿੱਚੋਂ ਜ਼ਰੂਰ ਮਿਲ ਜਾਂਦੇ ਹਨ। ਦੁਕਾਨਾਂ ਤੋਂ ਸ਼ਾਇਦ ਨਾ ਮਿਲਣ, ਪਰ ਮੁਲਾਜ਼ਮਾਂ ਦੀ ਜੇਬਾਂ ਦੇ ਵਿੱਚੋਂ ਤੁਸੀਂ ਦੇਖ ਸਕਦੇ ਜੇ। ਸਾਰੇ ਮੁਲਾਜ਼ਮ, ਮੈਂ ਇਹ ਨਹੀਂ ਕਹਿੰਦਾ ਸਾਰੇ ਇੱਕੋ ਜਿਹੇ ਹੁੰਦੇ ਕਿ ਹੁੰਦੇ ਹਨ, ਬਹੁਤ ਵਧੀਆ ਮੁਲਾਜ਼ਮ ਹਨ, ਮਿੱਤਰ ਪਿਆਰੇ ਵੀ ਹਨ, ਸਤਿਕਾਰਯੋਗ ਵੀ ਹਨ ਸਾਡੇ। ਪਰ ਸ- ਇੱਥੇ ਤੁਸੀਂ ਦੇਖ ਸਕਦੇ ਜੇ ਵੀ ਇਸ ਮੁਲਾਜ਼ਮ ਦੇ ਕੋਲੋਂ ਜੋ ਕੁਝ ਨਿਕਲਿਆ ਹੈ ਉਹ ਤੁਹਾਡੇ ਸਾਹਮਣੇ ਬਿਆਨ ਹੈ, ਅਤੇ ਜੋ ਇਹਨਾਂ ਦੀ ਸਥਿਤੀ ਹੈ ਤੇ ਹਾਲਤ ਹੈ, ਅਸੀਂ ਦੇਖਿਆ ਵੀ ਸ਼ਾਇਦ ਇਹਨਾਂ ਨੂੰ ਸ਼ਰਾਬ ਨਾ ਪੀਤੀ ਹੋਵੇ ਪਿਆ, ਫਿਰ ਅਸੀਂ ਦੇਖਿਆ ਵੀ ਸ਼ਾਇਦ ਟੈਨਸ਼ਨ ਦੇ ਵਿੱਚ ਨਾ ਹੋਣ, ਪਰ ਜਦੋਂ ਜੇਬ ਦੇ ਵਿੱਚ ਵੇਖਿਆ ਤੇ ਇਹਦੇ ਇਹਨਾਂ ਦੀ ਜੇਬ ਦੇ ਵਿੱਚੋਂ ਪਰਸ ਅਤੇ ਕੋਈ ਵੀ ਪਹਿਚਾਣ ਪੱਤਰ ਨਹੀਂ ਨਿਕਲਿਆ। ਇਹਨਾਂ ਦੇ ਵਿੱਚੋਂ ਇੱਕ ਰਸੀਦ ਨਿਕਲੀ ਆ ਜਿਹਦੇ ਵਿੱਚ ਲਿਖਿਆ ਗਿਆ ਵੀ ਇਹ ਛੇ ਘੰਟੇ ਤੇ ਅ, ਕੁਝ ਮਿੰਟ ਜਿਹੜੇ ਗੈਰ ਹਾਜ਼ਰ ਰਹੇ ਆ ਤੇ ਇੰਨੇ ਸਮੇਂ ਤੋਂ ਗੈਰ ਹਾਜ਼ਰ ਹਨ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸੂਚਿਤ ਕਰਨਾ ਚਾਹੁੰਦੇ ਹਾਂ ਕਿ ਆਹ ਵੇਖੋ ਤੁਸੀਂ, ਇਹ ਤੁਹਾਨੂੰ ਇਹਨਾਂ ਦੀ ਸ਼ਕਲ ਵਿਖਾ ਦਿੰਨੇ ਆ। ਇਹਨਾਂ ਦੇ ਜੇਬ ਦੇ ਵਿੱਚੋਂ, ਇਹਨਾਂ ਖਾਕੀ ਪੱਗ ਬੰਨੀ ਹੋਈ ਆ ਵੀਰ ਜੀ ਹੁਣਾਂ, ਇਹ ਥੱਲੇ ਲੰਮੇ ਪਏ ਸੀ, ਰੋਡ ਤੇ ਡਿੱਗੇ ਸੀ। ਤੇ ਆਹ ਸਾਡੀ ਵਰਕਸ਼ਾਪ ਆ ਲਾਗੇ, ਤੇ ਅਸੀਂ ਆਪਣੇ ਕਰਮਚਾਰੀ ਜਿੰਨੇ ਕੰਮ ਕਰਦੇ ਉਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਇਹਨਾਂ ਨੂੰ ਇੱਥੋਂ ਚੁੱਕ ਕੇ ਤੇ ਕੁਰਸੀ ਤੇ ਬਿਠਾਇਆ ਵਾ। ਠੀਕ ਆ, ਆ ਵੀਰ ਸਾਡੇ ਨਾਲ ਮੌਜੂਦ ਨੇ।
ਠੀਕ ਆ, ਅਸੀਂ ਇਹਨਾਂ ਨੂੰ ਚੁੱਕ ਕੇ ਤੇ ਕੁਰਸੀ ਤੇ ਬਿਠਾਇਆ ਤੇ ਅਸੀਂ ਇਹਨਾਂ ਦਾ ਥਾਂ ਪਤਾ ਜਾਣਨ ਵਾਸਤੇ ਮਤਲਬ ਇਹਨਾਂ ਦਾ ਅਹ, ਵੇਖਿਆ ਵਾ ਪਰਸ ਦੇ ਵਿੱਚ, ਤੇ ਪਰ ਪਰਸ ਸਾਨੂੰ ਨਹੀਂ ਮਿਲਿਆ। ਜੋ ਜੋ ਮਿਲਿਆ ਅਸੀਂ ਉਹ ਬਿਆਨ ਕਰ ਰਹੇ ਹਾਂ, ਦੱਸ ਰਹੇ ਹਾਂ। ਮੈਂ ਖੁਦ ਵੀ ਦੱਸ ਰਿਹਾ ਵਾਂ ਕਿ ਮੈਂ ਜਸਵੀਰ ਸਿੰਘ ਪੱਤਰਕਾਰ, ਪੰਜਾਬ ਇੰਚਾਰਜ, ਮਾਨਾਵਾਲਾ ਕਲਾ ਗੱਲ ਕਰਦਾ ਪਿਆ ਹਾਂ, ਦੱਸਦਾ ਪਿਆ ਹਾਂ ਆਪ ਜੀ ਨੂੰ। ਤੇ ਆਹ ਇਹਨਾਂ ਦਾ ਮੋਬਾਈਲ ਨੰਬਰ ਹੈ। ਅਸੀਂ ਇਹਨਾਂ ਦੇ ਘਰ ਅਹ, ਗੱਲ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਇਹਦੇ ਉੱਤੇ ਪਾਸਵਰਡ ਲੱਗਾ ਹੋਇਆ ਵਾ, ਪਰ ਇਹਨਾਂ ਨੇ ਉਹ ਪ- ਇਹ ਪ- ਪਾਸਵਰਡ ਦੱਸਣ ਦੇ ਵਿੱਚ ਵੀ ਅਸਮਰਥ ਹਨ। ਆ ਇਹਨਾਂ ਦੀ ਐਨਕ ਹੈ, ਠੀਕ ਆ ਜੀ, ਤੇ ਆ ਇਹਨਾਂ ਦਾ ਆਪਣਾ ਰੁਮਾਲ ਹੈ, ਆ ਨੀਂਦ ਵਾਲੀਆਂ ਗੋਲੀਆਂ ਹਨ ਤੇ ਆ ਪੱਤਾ ਛਾਪ ਹੈ ਤਮਾਕੂ, ਆ ਵੀ ਨਸ਼ੇ ਵਾਲੀ ਗੋਲੀ ਹੈ ਜਿਹੜੀ ਬੈਨ ਕੀਤੀ ਹੋਈ ਹੈ, ਠੀਕ ਹੈ ਜੀ। ਤਾਂ ਇੱਕ ਹਾਂ ਦੇਖੋ, ਇਸ ਦੇ ਵਿੱਚ ਆ ਪ੍ਰੈਗਾ ਕੈਪਸੂਲ ਜਿਹੜੇ ਪਾਏ ਗਏ ਆ, ਇਹ ਵੀ ਨਸ਼ੇ ਵਾਲੇ ਹਨ, ਹਨਾ। ਤਾਂ ਆਪ ਜੀ ਨੂੰ ਦੱਸਣਾ ਚਾਹੁੰਦੇ ਹਾਂ ਕਿ ਸਾਨੂੰ ਜਿੱਥੋਂ ਤੱਕ ਪਤਾ ਲੱਗਾ ਹੈ ਕਿ ਇਹਨਾਂ ਦੇ ਵੀ ਜੇਬ ਦੇ ਵਿੱਚੋਂ ਆ ਨਿਕਲਿਆ ਹੈ, ਜਿਹਦੇ ਵਿੱਚ ਲਿਖਿਆ ਵਾ ਏਐਸਆਈ ਸੁਖਵਿੰਦਰ ਸਿੰਘ, ਨੰਬਰ ਇੱਕ ਸੌ ਚੁਰੰਜਾ, ਅੰਮ੍ਰਿਤਸਰ ਦਿਹਾਤੀ, ਠੀਕ ਹੈ ਜੀ। ਇਹਨਾਂ ਲਿਖਿਆ ਵੀ ਇਹ ਛੇ ਘੰਟੇ, ਇਹਨਾਂ ਦੇ ਲੈਟਰ ਲਿਖੀ ਆ ਵੀ ਛੇ ਘੰਟੇ ਤੇ ਤੇਈ ਮਿੰਟ ਇਹ ਗੈਰ ਹਾਜ਼ਰ ਪਾਏ ਗਏ ਹਨ, ਗੈਰ ਹਾਜ਼ਰ ਰਹੇ ਹਨ। ਤੇ ਉਹਦੇ ਸਬੰਧ ਦੇ ਵਿੱਚ ਇਹ ਲੈਟਰ ਜਿਹੜੀ ਆ ਲਿਖੀ ਗਈ ਆ, ਪਰ ਇਹ ਇੱਥੇ ਹਨ। ਇਹਦੇ ਵਿੱਚ ਕਿਸੇ ਵੀ ਕੱਲ੍ਹ ਨੂੰ ਕਿਸੇ ਵਰਕਸ਼ਾਪ ਦਾ ਜਾਂ ਕਿਸੇ ਵੀ ਅਹ, ਇਲਾਕੇ ਦੇ ਵੀਰ ਦਾ ਕੋਈ ਵੀ ਨਾਮ ਜਿਹੜਾ ਨਾਮਜ਼ਦ ਨਹੀਂ ਹੋਣਾ ਚਾਹੀਦਾ, ਕਿਉਂਕਿ ਅਸੀਂ ਪੱਤਰਕਾਰ, ਮੈਂ ਜਸਵੀਰ ਸਿੰਘ, ਆਪਣੀ ਹਾਜ਼ਰੀ ਦੇ ਵਿੱਚ ਇਹਨਾਂ ਨੂੰ ਪਾਣੀ ਵੀ ਪਿਆਇਆ ਹੈ ਅਤੇ ਹੁਣ ਅਸੀਂ ਪੁਲਿਸ ਨੂੰ ਸੂਚਿਤ ਕਰ ਰਹੇ ਹਾਂ ਕਿ ਇਹਨਾਂ ਦਾ ਜੋ ਵੀ ਅਸਲ ਟਿਕਾਣਾ ਹੈ ਉਹਦੇ ਉੱਤੇ ਇਹਨਾਂ ਦਾ ਕਨੈਕਟ ਕਰਕੇ ਤੇ ਇਹਨੂੰ ਉੱਥੇ ਪਹੁੰਚਾਇਆ ਜਾਵੇ।